P B ਇਕਾਨਵੇਂ news ਚੌਵੀ ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਬਲਾਕ ਸੰਮਤੀ ਚੋਣਾਂ ਨੂੰ ਲੈ ਕੇ ਸਾਹਨੇਵਾਲ ਹਲਕੇ 'ਚ ਸਿਆਸੀ ਗਤੀਵਿਧੀਆਂ ਜ਼ੋਰਾਂ ਤੇ ਹਨ। ਇਸ ਰੌਣਕ ਭਰੇ ਮਾਹੌਲ ਵਿੱਚ ਭਾਰਤੀ ਜਨਤਾ ਪਾਰਟੀ ਵੱਲੋਂ ਜੋਨ ਚੱਕ ਸਰਵਣ ਨਾਥ ਤੋਂ ਸੁਖਦੇਵ ਸਿੰਘ ਮੰਡਲ ਪ੍ਰਧਾਨ ਅਤੇ ਉਹਨਾਂ ਦੀ ਧਰਮਪਤਨੀ ਬੀਬੀ ਦਲਜਿੰਦਰ ਕੌਰ ਸੰਧੂ ਨੂੰ ਸਭ ਤੋਂ ਮਜ਼ਬੂਤ, ਸੂਝਵਾਨ ਅਤੇ ਲੋਕਪ੍ਰਿਯ ਉਮੀਦਵਾਰ ਵਜੋਂ ਅੱਗੇ ਕੀਤਾ ਗਿਆ ਹੈ। ਨੇਤਾਵਾਂ ਨੇ ਦੋਵੇਂ ਉਮੀਦਵਾਰਾਂ ਦੀਆਂ ਖਾਸੀਅਤਾਂ ਬਿਆਨ ਕਰਦਿਆਂ ਕਿਹਾ ਕਿ ਸੁਖਦੇਵ ਸਿੰਘ ਅਤੇ ਬੀਬੀ ਦਲਜਿੰਦਰ ਕੌਰ ਪੜ੍ਹੇ ਲਿਖੇ, ਇਮਾਨਦਾਰ, ਨਿਰਭੀਕ, ਉਤਸ਼ਾਹੀ ਅਤੇ ਲੋਕਾਂ ਦੀ ਸੇਵਾ ਲਈ ਹਮੇਸ਼ਾ ਤਤਪਰ ਹਨ। ਇਲਾਕੇ ਵਿੱਚ ਲੋਕਾਂ ਦੀਆਂ ਸਮੱਸਿਆਵਾਂ ਨੂੰ ਹੱਲ ਕਰਵਾਉਣ ਵਿੱਚ ਇਹ ਜੋੜਾ ਪਹਿਲਾਂ ਤੋਂ ਹੀ ਮਜ਼ਬੂਤ ਪਛਾਣ ਰੱਖਦਾ ਹੈ। ਪਾਰਟੀ ਸਰਕਲਾਂ ਵਿੱਚ ਮੰਨਿਆ ਜਾ ਰਿਹਾ ਹੈ ਕਿ ਇਹ ਜੋੜਾ ਬਲਾਕ ਸੰਮਤੀ ਦੀਆਂ ਵੋਟਾਂ 'ਚ ਵੱਡਾ ਫਰਕ ਪਾ ਸਕਦਾ ਹੈ। ਇਸ ਸਮਾਗਮ ਵਿੱਚ ਬਲਾਕ ਤੋਂ ਲੈ ਕੇ ਜ਼ਿਲ੍ਹਾ ਪੱਧਰ ਤੱਕ ਦੇ ਕਈ ਵੱਡੇ ਨੇਤਾ ਹਾਜ਼ਰ ਰਹੇ। ਮੰਚ ਤੇ ਗਗਨਦੀਪ ਸਿੰਘ ਕੈਂਥ ਜ਼ਿਲ੍ਹਾ ਪ੍ਰਧਾਨ, ਪਵਨ ਕੁਮਾਰ ਟਿੰਕੂ ਸਾਬਕਾ ਪ੍ਰਧਾਨ, ਇੰਦਰਜੀਤ ਸਿੰਘ ਸਾਬਕਾ ਪ੍ਰਧਾਨ, ਗੁਰਜੰਟ ਸਿੰਘ ਜ਼ਿਲ੍ਹਾ ਪ੍ਰਧਾਨ, ਰਵਿੰਦਰ ਵਰਮਾ ਪੰਜਾਬ ਪ੍ਰਧਾਨ, ਗੁਰਚਰਨ ਸਿੰਘ ਰਾਜਪੂਤ, ਸੁਖਪ੍ਰੀਤ ਸਿੰਘ ਮੰਡਲ ਪ੍ਰਧਾਨ, ਜਸ ਚੌਧਰੀ ਸਾਬਕਾ ਪ੍ਰਧਾਨ ਅਤੇ ਵਿਨੈ ਕੁਮਾਰ ਮੰਡਲ ਪ੍ਰਧਾਨ ਸਾਹਨੇਵਾਲ ਸਮੇਤ ਕਈ ਹੋਰ ਵਰਕਰ ਵੀ ਵਧੇਰੇ ਗਿਣਤੀ 'ਚ ਮੌਜੂਦ ਸਨ।
ਇਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਵੀ ਕਿਹੜੇ ਕਿਹੜੇ ਕੈਂਡੀਡੇਟ ਖੜੇ ਕੀਤੇ ਨੇ?
ਦੇਖੋ, ਬਲਾਕ ਸੰਮਤੀ ਜ਼ਿਲ੍ਹਾ ਪਰਿਸ਼ਦ ਦੇ ਇਲੈਕਸ਼ਨ ਭਾਰਤੀ ਜਨਤਾ ਪਾਰਟੀ ਜਿਹੜੀ ਹੈ ਸਾਡੀ ਡਟ ਕੇ ਲੜ ਰਹੀ ਹੈ। ਸਾਡੇ ਇੱਥੋਂ ਜਿਹੜੇ ਆ ਤੀਹ ਕੈਂਡੀਡੇਟ ਅਸੀਂ ਖੜੇ ਕੀਤੇ ਸੀ, ਪਰ ਜਿਹੜੇ ਸਰਕਾਰ ਵੱਲੋਂ ਸਾਡੇ ਕੈਂਡੀਡੇਟਾਂ ਦੇ ਨੋਮੀਨੇਸ਼ਨ ਰੱਦ ਕੀਤੇ ਗਏ, ਉਹਨਾਂ ਨੂੰ ਨੋਮੀਨੇਸ਼ਨ ਭਰਨ ਤੱਕ ਰੋਕਿਆ ਗਿਆ, ਜਿਸ ਕਰਕੇ ਸਾਡੇ ਹੁਣ ਬਾਰਾਂ ਜਿਹੜੇ ਕੈਂਡੀਡੇਟ ਸਾਡੇ ਖੜੇ ਔਰ ਤਿੰਨ ਸਾਡੇ ਜ਼ਿਲ੍ਹਾ ਪਰਿਸ਼ਦ ਆ ਸਾਡੀਆਂ, ਉਹ ਅਸੀਂ ਇਲੈਕਸ਼ਨ ਹਲਕਾ ਸਾਹਨੇਵਾਲ ਚੋਂ ਲੜ ਰਹੇ। ਸੋ ਅੱਜ ਅਸੀਂ ਦਫ਼ਤਰ ਖੋਲ੍ਹਿਆ ਇੱਥੇ ਹਲਕਾ ਸਾਹਨੇਵਾਲ ਦੇ ਵਿੱਚ, ਚੱਕ ਸਰਵਣ ਨਾਥ ਜਿਹੜੀ ਸਾਡੀ ਸੀਟ ਹੈਗੀ ਹੈ, ਜਿੱਥੋਂ ਸਰਦਾਰ ਸੁਖਦੇਵ ਸਿੰਘ ਜੀ ਸਾਡੇ ਮੰਡਲ ਪ੍ਰਧਾਨ ਨੇ, ਉਹਨਾਂ ਦੀ ਧਰਮ ਪਤਨੀ ਜੀ ਇੱਥੋਂ ਖੜੇ ਆ, ਉਹਨਾਂ ਦੀ ਸਪੋਰਟ ਦੇ ਵਿੱਚ ਅੱਜ ਦਫ਼ਤਰ ਵੀ ਖੋਲ੍ਹਿਆ ਔਰ ਇੱਥੋਂ ਅਸੀਂ ਪ੍ਰਚਾਰ ਜਿਹੜਾ ਆ ਇਹਨਾਂ ਦੀ ਸੀਟ ਦਾ, ਮੈਂ ਸਮਝਦਾ ਵੀ ਇਹ ਵੀ ਸੀਟ ਹੈ, ਇੱਕ ਨਾਲ ਮੱਤੇਵਾੜਾ ਦੀ ਹੈ, ਸਾਡਾ ਨਾਲ ਮੰਗਟ ਜ਼ੋਨ ਆ, ਸਾਰਿਆਂ ਦਾ ਅਸੀਂ ਪ੍ਰਚਾਰ ਜਿਹੜਾ ਡਟ ਕੇ ਕਰ ਰਹੇ ਹਾਂ। ਸਾਡੇ ਜ਼ਿਲ੍ਹੇ ਦੇ ਸਾਬਕਾ ਪ੍ਰਧਾਨ ਸ਼੍ਰੀ ਪਵਨ ਕੁਮਾਰ ਟਿੰਕੂ ਜੀ ਦਾ ਮਾਰਗਦਰਸ਼ਨ ਸਾਨੂੰ ਮਿਲ ਰਿਹਾ। ਸਾਡੇ ਪੰਜੇਟਾ ਸਾਹਿਬ ਜਿਨ੍ਹਾਂ ਨੇ ਸਾਨੂੰ ਦਫ਼ਤਰ ਇੱਥੇ ਅਸੀਂ ਪਾਰਟੀ ਦਾ ਦਫ਼ਤਰ ਖੋਲ੍ਹਿਆ, ਭਾਟੀਆ ਸਾਹਿਬ ਹੋ ਗਏ, ਸੇਖੋਂ ਸਾਹਿਬ ਹੋ ਗਏ, ਗੁਰਚਰਨ ਸਿੰਘ ਰਾਜਪੂਤ ਜੀ ਹੋ ਗਏ, ਸਾਡੇ ਮੰਡਲ ਪ੍ਰਧਾਨ ਜੀ ਜਿਹੜੇ ਪੁਰਾਣੇ ਸਾਡੇ ਬੈਠੇ, ਸਾਰੇ ਸਾਡੇ ਵਰਮਾ ਜੀ, ਸਾਰਿਆਂ ਦੇ ਸਹਿਯੋਗ ਦੇ ਨਾਲ ਅਸੀਂ ਬਹੁਤ ਵੱਡਾ ਪ੍ਰਚਾਰ ਜਿਹੜਾ ਕਰਨ ਜਾ ਰਹੇ ਹਾਂ। ਔਰ ਅਸੀਂ ਤੁਹਾਨੂੰ ਦੱਸ ਦਿੰਦੇ ਹਾਂ ਵੀ ਜਿਹੜਾ ਆਮ ਆਦਮੀ ਪਾਰਟੀ ਨੇ ਸਾਡੇ ਲੋਕਾਂ ਦੇ ਜਿਹੜੇ ਪੇਪਰ ਰੱਦ ਕਰਾਏ ਆ, ਇਹਦਾ ਜਵਾਬ ਸਾਨੂੰ ਲੋਕਾਂ ਨੇ ਚੌਦਾਂ ਤਰੀਕ ਨੂੰ ਦੇ ਦੇਣਾ ਵੋਟਾਂ ਪਾ ਕੇ। ਲੋਕੀ ਬਹੁਤ ਦੁਖੀ ਆ ਆਮ ਆਦਮੀ ਪਾਰਟੀ ਤੋਂ। ਅੱਜ ਲੋਕੀ ਤਿਆਰ ਹੈ ਵੀ ਅਸੀਂ ਬਦਲ ਲੈ ਕੇ ਆਉਣਾ ਚਾਹੁੰਦੇ ਹਾਂ। ਲੋਕਾਂ ਨੇ ਸਰਕਾਰਾਂ ਸਾਰੀਆਂ ਦੇਖ ਲਈਆਂ, ਹੁਣ ਇੱਕ ਜਿਹੜੀ ਸਰਕਾਰ ਜਿਹੜੀ ਰਹਿ ਗਈ ਹੈ ਉਹ ਬੀਜੇਪੀ ਦੀ ਸਰਕਾਰ ਹੈ। ਹੁਣ ਸੈਮੀਫਾਈਨਲ ਹੈਗਾ ਤਾਂ ਲੋਕੀ ਸਾਨੂੰ ਜਿਤਾਉਣਗੇ, ਦੋ ਹਜ਼ਾਰ ਬਾਈ ਸਤਾਈ ਦੇ ਵਿੱਚ ਅਸੀਂ ਆਪਣੀ ਸਰਕਾਰ ਬਣਾਵਾਂਗੇ।
ਆਈਆਂ ਆਮ ਚੱਲ ਰਹੀਆਂ ਨੇ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਪਹਿਲੀ ਵਾਰ ਭਾਰਤੀ ਜਨਤਾ ਪਾਰਟੀ ਆਪਣੇ ਦਮ ਤੇ ਪਿੰਡਾਂ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਔਰ ਬਲਾਕ ਸੰਮਤੀ ਦਾ ਇਲੈਕਸ਼ਨ ਲੜਨ ਲੱਗੀ ਹੈ ਔਰ ਲੋਕਾਂ ਦੇ ਵਿੱਚ ਉਤਸ਼ਾਹ ਵੀ ਹੈ ਔਰ ਲੋਕ ਵੇਟ ਵੀ, ਇੰਤਜ਼ਾਰ ਵੀ ਕਰਦੇ ਨੇ ਕਿ ਭਾਰਤੀ ਜਨਤਾ ਪਾਰਟੀ ਨੂੰ ਅਸੀਂ ਵੋਟ ਪਾਈਏ। ਕੁਛ ਕਾਰਨਾਂ ਕਰਕੇ, ਜਿਵੇਂ ਸਰਕਾਰ ਦਾ ਮੌਜੂਦਾ ਪ੍ਰਧਾਨ ਜੀ ਨੇ ਦੱਸਿਆ ਵੀ ਅਸੀਂ ਤੀਹ ਬੰਦਿਆਂ ਦੇ ਕਾਗਜ਼ ਭਰਾਉਣੇ ਸੀ, ਲੇਕਿਨ ਮੌਕੇ ਤੇ ਦਰਵਾਜ਼ਾ ਹੀ ਬੰਦ ਕਰਤਾ। ਉਹ ਵੀ ਅਸੀਂ ਜਿਹੜੇ ਧੱਕੇ ਨਾਲ ਬੰਦੇ ਅੰਦਰ ਵਾੜੇ ਨਹੀਂ, ਸ਼ਾਇਦ ਸਾਡੇ ਇਹ ਚੋਂ ਵੀ ਪੰਜ ਚਾਰ ਹੋਰ ਰਹਿ ਜਾਂਦੇ। ਹੁਣ ਅਸੀਂ ਇਹਨਾਂ ਚੀਜ਼ਾਂ ਤੋਂ ਪਰੇ ਹਟ ਕੇ ਇਲੈਕਸ਼ਨ ਦੇ ਬੰਨੀ ਸਾਡਾ ਧਿਆਨ ਆ, ਇਲੈਕਸ਼ਨ ਲੜ ਰਹੇ ਹਾਂ। ਸਹਿਯੋਗ ਵੀ ਸਾਰਿਆਂ ਦਾ ਮਿਲ ਰਿਹਾ ਵਾ ਤੇ ਲੋਕਾਂ ਦੇ ਚਰਨਾਂ 'ਚ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਭਾਰਤੀ ਜਨਤਾ ਪਾਰਟੀ ਨੂੰ ਇੱਕ ਵਾਰ ਪੰਜਾਬ ਦੇ ਵਿੱਚ ਕਾਮਯਾਬ ਕਰੋ ਔਰ ਵੋਟ ਪਾਓ ਤੇ ਅਸੀਂ ਤੁਹਾਡੇ ਨਾਲ ਜੋ ਵਾਅਦੇ ਕਰਾਂਗੇ ਔਰ ਉਹਦੇ ਤੇ ਸੌ ਪਰਸੈਂਟ ਅਸੀਂ ਖਰੇ ਉਤਰਾਂਗੇ। ਕੋਈ ਐਸਾ ਨਹੀਂ ਅਸੀਂ ਵਾਅਦਾ ਕਰਾਂਗੇ ਵੀ ਜਿਹੜਾ ਅਸੀਂ ਤੁਹਾਡੇ ਨਾਲ ਨਿਭਾ ਨਹੀਂ ਸਕਦੇ। ਬਾਕੀ ਮੌਜੂਦਾ ਜੋ ਪ੍ਰਧਾਨ ਮੰਤਰੀ ਜੀ ਦੀਆਂ ਸਕੀਮਾਂ ਪਿੰਡਾਂ ਦੇ ਵਿੱਚ ਚੱਲ ਰਹੀਆਂ ਨੇ, ਕਈ ਸਕੀਮਾਂ ਇਹੋ ਜਿਹੀਆਂ ਜੋ ਸਰਕਾਰ, ਸਟੇਟ ਗੌਰਮੈਂਟ ਖੁਦ ਹੀ ਨਹੀਂ ਲੋਕਾਂ ਨੂੰ ਪ੍ਰੋਵਾਈਡ ਕਰ ਰਹੀ, ਜਿਵੇਂ ਆਯੁਸ਼ਮਾਨ ਕਾਰਡ ਹੈ, ਉਹਦੀ ਹੈ ਪੈਨਸ਼ਨ ਹੈ, ਇਸ ਤਰ੍ਹਾਂ ਆਪਣੇ ਸਮਾਜ ਕਲਿਆਣ ਦੀ ਲੋਕ ਮਹਿ- ਮਹਿਲਾਵਾਂ ਨੂੰ ਸਸ਼ਕਤੀਕਰਨ ਲਈ ਉਹਨਾਂ ਲਈ ਕਈ ਐਸੇ ਤਰ੍ਹਾਂ ਦੇ ਲੋਨ ਨੇ ਜਿਹੜੇ ਮੋੜਨ ਦੀ ਵੀ ਲੋੜ ਨਹੀਂ ਹੈ, ਉਹ ਕੁ- ਆਪਣੇ ਦਮ ਤੇ ਆਪਣਾ ਕੰਮ ਸ਼ੁਰੂ ਕਰ ਸਕਦੀਆਂ। ਲੇਕਿਨ ਅੱਜ ਪੰਜਾਬ ਸਰਕਾਰ ਖੁਦ ਦਿਵਾਲੀਆ ਹੋਈ ਹੋਈ ਹੈ, ਇਸ ਕਰਕੇ ਲੋਕਾਂ ਦੇ ਵੱਲ ਇਹਨਾਂ ਦਾ ਕੋਈ ਧਿਆਨ ਨਹੀਂ ਹੈ। ਅਸੀਂ ਲੋਕਾਂ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਆਪਣੇ ਮਨ ਦੀ ਸਰਕਾਰ ਬਣਾਓ, ਬੀਜੇਪੀ ਨੂੰ ਮਜ਼ਬੂਤ ਕਰੋ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਪੰਜਾਬ ਨੂੰ ਖੁਸ਼ਹਾਲ ਤੇ ਸਮਰੱਧ ਤੇ ਜਿਹਨੂੰ ਸਸ਼ਕਤ ਪ੍ਰਧ- ਆਪਣੇ ਪੰਜਾਬ ਬਣਾ ਸਕੀਏ।
ਫਤਿਹ, ਰਾਮ ਰਾਮ। ਮੇਰੇ ਵੱਡੇ ਵੀਰ ਪਵਨ ਕੁਮਾਰ ਟਿੰਕੂ ਜੀ, ਕੋਰ ਕਮੇਟੀ ਮੈਂਬਰ ਪੰਜਾਬ, ਜ਼ਿਲ੍ਹਾ ਪ੍ਰਧਾਨ ਸ਼ਨੀ ਕੈਂਥ ਜੀ, ਕੀ ਨਾਮ ਵਰਮਾ ਜੀ, ਦਰਵਿੰਦਰ ਜੀ, ਹਲਕਾ ਇੰਚਾਰਜ ਸਾਹਨੇਵਾਲ, ਸੇਖੋਂ ਸਾਹਿਬ ਬੈਠੇ ਸੀ ਇੱਥੇ, ਗੁਰਚਰਨ ਬਾਈ ਬੈਠਾ। ਅੱਜ ਇਹਨਾਂ ਨੇ ਬਹੁਤ ਵੱਡਾ ਵਰਕਰਾਂ ਨੂੰ ਹੌਸਲਾ ਦਿੱਤਾ ਵਾ ਬੀਜੇਪੀ ਦਾ ਨੂੰ, ਜੋ ਇਲੈਕਸ਼ਨ ਚੱਲਦਾ ਬਹੁਤ ਮੋਢੇ ਨਾਲ ਮੋਢਾ ਲਾ ਕੇ ਸਾਥ ਦੇ ਰਹੇ ਨੇ। ਅੱਜ ਦਫ਼ਤਰ ਦਾ ਉਦਘਾਟਨ ਕੀਤਾ ਵੀਰਾਂ ਨੇ, ਮੈਂ ਬਹੁਤ ਬਹੁਤ ਧੰਨਵਾਦੀ ਹਾਂ ਇਹਨਾਂ ਦਾ।